ਕਿਸਾਨ ਜਥੇਬੰਦੀਆਂ ਵੱਲੋਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲ ਰੋਕਣ ਦਾ ਜਿਹੜਾ ਕਿ ਨਿਰਣੈ ਲਿੱਤਾ ਗਿਆ ਸੀ। ਕਿਸ ਤਰ੍ਹਾਂ ਦੇਖ ਰਹੇ ਹੋ ਕਿ ਕੇਂਦਰ ਸਰਕਾਰ ਨੂੰ ਕੋਈ ਅਸਰ ਹੋਏਗਾ ਇਸ?
ਤੇ ਸਰਕਾਰਾਂ ਨੇ ਅਸਲ 'ਚ ਜਿਹੜੀ ਸਾਡੇ ਇੱਥੋਂ ਕਾਰਪੋਰੇਟ ਹੈ, ਪੂਰੀ ਦੁਨੀਆ ਭਰ ਦਾ ਕਾਰਪੋਰੇਟ ਸਿਸਟਮ ਹੈ ਜਿਹੜਾ, ਉਸ ਨੇ ਸਰਕਾਰਾਂ ਦੀਆਂ ਬਾਹਾਂ ਮਰੋੜ ਕੇ ਜਾਣੀ ਜਨਤਾ ਦੇ ਵਿਰੋਧ ਦੇ ਵਿੱਚ ਇਹ ਕਾਨੂੰਨ ਬਣਾਉਣੇ ਤੇ ਲਾਗੂ ਕਰਨੇ, ਉਹ ਉਹਨਾਂ ਦਾ ਜਾਣੀ ਮੁੱਢਲਾ ਕੰਮ ਆ, ਪਹਿਲਾ ਕੰਮ ਆ। ਸਾਡੇ ਵਰਕਰਾਂ ਦਾ ਜਾਂਦਾ ਦਿੱਲੀ ਵੱਲ ਨੂੰ ਪੈਦਲ ਚੱਲ ਕੇ, ਤੇ ਉਸ ਤੇ ਵੀ ਕਿਵੇਂ ਗੰਦੇ ਪਾਣੀ ਦੀਆਂ ਬੁਛਾੜਾਂ, ਕਿਵੇਂ ਵੱਡੇ ਵੱਡੇ ਗੋਲੇ ਉੱਥੇ ਜਿਹੜੇ ਸਿੱਟੇ ਜਾਂਦੇ ਆ, ਤੇ ਕਿਵੇਂ ਫੁੱਲਾਂ ਦੇ ਵਿੱਚ ਕਿਵੇਂ ਕੈਮੀਕਲ ਦੀ ਮਿਲਾਵਟ ਕਰਕੇ ਕਿਵੇਂ ਲੋਕਾਂ ਦੇ ਜਿਹੜੀ ਫੁੱਲ ਸਿੱਟੇ ਜਾਂਦੇ ਆ। ਇਹ ਜਿਹੜੀ ਖੇਤੀ ਨੀਤੀ, ਕੌਮੀ ਖੇਤੀ ਨੀਤੀ ਲੈ ਕੇ ਆਏ ਆ, ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਆ ਤੇ ਇਹਨੂੰ ਬਿਲਕੁਲ ਵੀ ਲਾਗੂ ਨਹੀਂ ਹੋਣ ਦੇਵਾਂਗੇ।
ਕਿਸਾਨ ਜਥੇਬੰਦੀਆਂ ਵੱਲੋਂ ਜਿੱਥੇ ਅੱਜ 12 ਵਜੇ ਤੋਂ 3 ਵਜੇ ਤੋਂ ਲੈ ਕੇ ਰੇਲ ਰੋਕਣ ਦਾ ਨਿਰਣੈ ਲਿੱਤਾ ਗਿਆ ਸੀ, ਉਸ ਨੂੰ ਲੈ ਕੇ ਅੱਜ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਰੇਲ ਰੋਕਣ ਦਾ ਜਿਹੜਾ ਉਹ 12 ਵਜੇ ਸ਼ੁਰੂ ਕਰ ਦਿੱਤਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਰੇਲ ਦੇ ਉੱਪਰ ਜਿਹੜੇ ਹੈਗੇ ਕਿਸਾਨ ਵੀਰ ਖੜੇ ਹੋਏ ਨੇ ਤੇ ਧਰਨਾ ਜਿਹੜਾ ਹੈਗਾ ਸਟੇਸ਼ਨ ਦੇ ਉੱਪਰ ਜਿਹੜਾ ਹੈਗਾ ਉਹ ਲਗਾ ਰੱਖਿਆ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਹੀ ਜਿਹੜੇ ਹੈਗੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਲਗਾਤਾਰ ਜਿਹੜਾ ਬੰਦ ਹੈ ਦਿੱਲੀ ਨੂੰ ਕੂਚ ਕਰਨ ਵਾਸਤੇ ਤੇ ਤਸ਼ੱਦਦ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ। ਸਾਡੇ ਨਾਲ ਕਿਸਾਨ ਜਥੇਬੰਦੀਆਂ ਮੌਜੂਦ ਨੇ, ਗੱਲਬਾਤ ਕਰਨ ਲਈ। ਰਣਜੀਤ ਜੀ, ਕੀ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਹੀ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲ ਰੋਕਣ ਦਾ ਜਿਹੜਾ ਕਿ ਨਿਰਣੈ ਲਿੱਤਾ ਗਿਆ ਸੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਕੇਂਦਰ ਸਰਕਾਰ ਨੂੰ ਕੋਈ ਅਸਰ ਹੋਏਗਾ ਇਸ ਤੇ?
ਮੈਂ ਰਣਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਤੇ ਅੱਜ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਆ 23ਵੇਂ ਦਿਨ ਦੇ ਵਿੱਚ ਉਹ ਸ਼ਾਮਲ ਹੋ ਗਿਆ। ਤੇ ਸਰਕਾਰਾਂ ਨੇ ਅਸਲ 'ਚ ਜਿਹੜੀ ਸਾਡੇ ਇੱਥੋਂ ਕਾਰਪੋਰੇਟ ਹੈ, ਪੂਰੀ ਦੁਨੀਆ ਭਰ ਦਾ ਕਾਰਪੋਰੇਟ ਸਿਸਟਮ ਹੈ ਜਿਹੜਾ, ਉਸ ਨੇ ਸਰਕਾਰਾਂ ਦੀਆਂ ਬਾਹਾਂ ਮਰੋੜ ਕੇ ਜਾਣੀ ਜਨਤਾ ਦੇ ਵਿਰੋਧ ਦੇ ਵਿੱਚ ਇਹ ਕਾਨੂੰਨ ਬਣਾਉਣੇ ਤੇ ਲਾਗੂ ਕਰਨੇ, ਉਹ ਉਹਨਾਂ ਦਾ ਜਾਣੀ ਮੁੱਢਲਾ ਕੰਮ ਆ, ਪਹਿਲਾ ਕੰਮ ਆ। ਸੋ ਉਹ ਮੋਦੀ ਸਾਹਿਬ ਬਖੂਬੀ ਜਿਹੜਾ ਉਹ ਨਿਭਾ ਰਹੇ ਆ, ਪਰ ਉਹਨਾਂ ਨੂੰ ਨਹੀਂ ਪਤਾ ਕਿ ਜੇ ਜਨਤਾ ਸਾਡੀ ਬਚੂਗੀ ਤਾਂ ਰਾਜ ਭਾਗ ਵੀ ਤਾਂ ਬਚਣਗੇ। ਤੇ ਡੱਲੇਵਾਲ ਸਾਹਿਬ ਭਾਵੇਂ ਉਹਨਾਂ ਦੀ ਹਾਲਤ, ਉਹਨਾਂ ਦੀ ਸਿਹਤ ਆ ਜਿਹੜੀ ਬਹੁਤ ਆ ਉਹ ਡਾਊਨ ਹੋਈ ਆ, ਪਰ ਮੇਰੀ ਡਿਊਟੀ ਤਕਰੀਬਨ ਉੱਥੇ ਹੀ ਹੁੰਦੀ ਆ, ਪਰ ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਦੂਜੇ ਪਾਸੇ ਸਾਡਾ ਇੱਕ ਸ਼ੰਭੂ ਬਾਰਡਰ ਤੋਂ ਮਰਜੀਵੜਿਆਂ ਦਾ ਜਿਹੜਾ ਜਥਾ 101 ਸਾਡੇ ਵਰਕਰਾਂ ਦਾ ਜਾਂਦਾ ਦਿੱਲੀ ਵੱਲ ਨੂੰ ਪੈਦਲ ਚੱਲ ਕੇ, ਤੇ ਉਸ ਤੇ ਵੀ ਕਿਵੇਂ ਗੰਦੇ ਪਾਣੀ ਦੀਆਂ ਬੁਛਾੜਾਂ, ਕਿਵੇਂ ਵੱਡੇ ਵੱਡੇ ਗੋਲੇ ਉੱਥੇ ਜਿਹੜੇ ਸਿੱਟੇ ਜਾਂਦੇ ਆ, ਤੇ ਕਿਵੇਂ ਫੁੱਲਾਂ ਦੇ ਵਿੱਚ ਕਿਵੇਂ ਕੈਮੀਕਲ ਦੀ ਮਿਲਾਵਟ ਕਰਕੇ ਕਿਵੇਂ ਲੋਕਾਂ ਦੇ ਜਿਹੜੀ ਫੁੱਲ ਸਿੱਟੇ ਜਾਂਦੇ ਆ। ਤੇ ਦੂਜਾ ਇੱਥੇ ਹੀ ਬਸ ਨਹੀਂ, ਤੇ 2 ਦਿਨ ਪਹਿਲਾਂ ਭਾਰਤ ਸਰਕਾਰ ਨੇ ਕੌਮੀ ਖੇਤੀ ਨੀਤੀ ਦੇ ਨਾਂ ਤੇ ਇੱਕ ਏਜੰਡਾ ਲੈ ਕੇ ਆਏ ਨੇ ਵੱਡਾ, ਜਿਹਦੇ ਵਿੱਚ 3 ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸੀ, ਤੇ ਉਹਨਾਂ ਨੂੰ ਇਸ ਖੇਤੀ ਨੀਤੀ ਜਿਹੜੀ ਕੌਮੀ ਖੇਤੀ ਨੀਤੀ ਜਿਹੜੀ ਲੈ ਕੇ ਆਏ ਆ ਉਹਦੇ ਵਿੱਚ ਸ਼ਾਮਲ ਕਰਕੇ ਆ ਰਹੇ ਆ। ਜਿਵੇਂ ਸੈਲੋ ਪਲਾਂਟ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਨੇ, ਹੋਰ ਸਟੇਟਾਂ 'ਚ ਵੀ ਹੋਣਗੇ, ਕਿ ਸੈਲੋ ਪਲਾਂਟ ਨੂੰ ਮੰਡੀ ਦੀ ਨੀਤੀ ਦੇ ਤਹਿਤ ਉਹਨਾਂ ਨੂੰ ਮੰਡੀ ਕਿਵੇਂ ਐਲਾਨਿਆ ਜਾਵੇ, ਸਾਡੇ ਲਈ ਵੱਡਾ ਇਹ ਸਵਾਲ ਆ। ਤੇ ਦੂਜਾ ਵੱਡਾ ਇਹ ਆ ਵੀ ਜਿਵੇਂ ਸਾਡਾ ਮੰਡੀਕਰਨ ਬੋਰਡ ਆ ਜਿਹੜਾ ਅੱਜ ਖੇਤੀ ਨਾਲ ਸੰਬੰਧਿਤ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਨਾਂ ਦੇ ਜੋ ਵੀ ਚੀਜ਼ਾਂ ਨਾਲ ਸੰਬੰਧਿਤ ਹੈਗਾ, ਸਾਡੇ ਲਈ ਕੁਛ ਵੀ ਉਹ ਮੰਡੀਆਂ ਦਾ ਪ੍ਰਬੰਧ ਕਰਦਾ, ਲੇਬਰ ਦਾ ਕਰਦਾ, ਤੇ ਕਿਸਾਨਾਂ ਦੇ ਕਿਤੇ ਨਾ ਕਿਤੇ ਜੇ ਖੇਤਾਂ 'ਚ ਕੰਮ ਕਰਦੇ ਤੇ ਕਿਤੇ ਸੱਟ ਪੇਟ ਲੱਗਦੀ ਆ ਉਹਨਾਂ ਲਈ, ਤੇ ਲੱਖਾਂ ਹੀ ਲੋਕ ਨੇ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਬੇਰੁਜ਼ਗਾਰ ਕਰਨ ਦੇ ਲਈ ਸਭ ਤੋਂ ਵੱਡਾ ਇੱਕ ਹਮਲਾ ਇਹ ਵੀ ਕੀਤਾ ਜਾ ਰਿਹਾ ਕਿ ਮੰਡੀਕਰਨ ਬੋਰਡ ਆ ਜਿਹੜਾ ਉਹਨੂੰ ਵੀ ਹੈਂਡੀਕੈਪਟ ਕੀਤਾ ਜਾਵੇ ਤੇ ਉਹਨੂੰ ਵੀ ਰੱਦ ਕਰਕੇ ਸੈਲੋ ਵਾਲਿਆਂ ਦੇ ਪੱਲੇ ਪਾਇਆ ਜਾਵੇ। ਇਹ ਜਿਹੜੀ ਖੇਤੀ ਨੀਤੀ, ਕੌਮੀ ਖੇਤੀ ਨੀਤੀ ਲੈ ਕੇ ਆਏ ਆ, ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਇਹਨੂੰ ਬਿਲਕੁਲ ਵੀ ਲਾਗੂ ਨਹੀਂ ਹੋਣ ਦੇਵਾਂਗੇ।
ਗੱਲ ਕੀਤੀ ਜੇ ਕਿਸਾਨ ਜਥੇਬੰਦੀਆਂ ਜਿੱਥੇ ਧਰਨਾ ਲਗਾ ਰਹੇ ਹੋ, ਉੱਥੇ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਤੇ ਬੈਠੇ ਹੋਏ ਨੇ, ਤੇ ਪਰ ਕਈ ਮੌਤਾਂ ਵੀ ਹੋ ਰਹੀਆਂ ਨੇ, ਉਹ ਅਚਾਨਕ ਜਿਹੜੀ ਮੌਤਾਂ ਹੋ ਰਹੀਆਂ ਨੇ ਜਥੇਬੰਦੀਆਂ ਦੀ ਜੇ ਅਲੱਗ-ਅਲੱਗ ਧਰਨਿਆਂ ਤੇ ਬੈਠ ਕੇ। ਅੱਜ ਇੱਕ ਹੋਰ ਕਿਸਾਨ ਦੀ ਜਿਹੜੀ ਅੱਗੇ ਰਣਜੋਤ ਸਿੰਘ ਦੀ ਜਿਹੜੀ ਡੈਥ ਹੋ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਸਾਨ ਲਗਾਤਾਰ ਹੀ ਮ੍ਰਿਤੂ ਹੁੰਦੀ ਜਾ ਰਹੀ ਹੈ ਤੇ ਕਿਸੇ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ।
ਦੇਖੋ ਜੀ, 750 ਸਾਡਾ ਕਿਸਾਨ ਆ ਜਿਹੜਾ ਪਿੱਛੇ 2020-21 ਦੇ ਵਿੱਚ ਜਿਹੜਾ ਘੋਲ ਲੜਿਆ ਗਿਆ ਉਹਦੇ 'ਚ ਸ਼ਹੀਦ ਹੋਇਆ ਤੇ ਹਜ਼ਾਰਾਂ ਹੀ ਲੋਕ ਉਹਦੇ 'ਚ ਫੱਟੜ ਹੋਏ ਆ। ਇਸੇ ਤਰ੍ਹਾਂ ਹੀ ਜਿਹੜਾ 10 ਮਹੀਨੇ ਤੋਂ ਵੱਧ ਸਮਾਂ ਅੱਜ ਹੋ ਗਿਆ, ਉਹਦੇ ਵਿੱਚ ਦੋਨੇ ਬਾਰਡਰਾਂ ਤੇ 40 ਦੇ ਲਗਭਗ ਸਾਡੇ ਜਿਹੜੇ ਕਿਸਾਨ ਆ ਜਿਹੜੇ ਸ਼ਹੀਦ ਹੋ ਚੁੱਕੇ ਆ ਤੇ 500 ਦੇ ਲਗਭਗ ਆ ਜਿਹੜੇ ਉਹ ਫੱਟੜ ਹੋ ਚੁੱਕੇ ਆ। ਪਰ ਉਹਦੇ 'ਚ ਜਿਹੜਾ ਤੁਸੀਂ ਗੱਲ ਕੀਤੀ ਹੈ ਸਾਡੇ ਸਾਥੀ ਰਣਜੋਤ ਸਿੰਘ ਦੀ, ਤੇ ਉਸ ਨੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ ਤੇ ਸ਼ੰਭੂ ਬਾਰਡਰ ਤੇ ਜਦੋਂ ਉੱਥੇ ਗੋਲਾਬਾਰੀ ਹੋ ਰਹੀ ਸੀ ਉਹਦੇ ਵਿੱਚ ਵੀ ਉਹ ਆਪ ਸ਼ਾਮਲ ਸੀ ਸਾਥੀ, ਉਹ 10 ਮਹੀਨੇ ਤੋਂ ਹੀ ਉੱਥੇ ਕਿਤੇ ਲੰਗਰ ਦੇ ਵਿੱਚ ਸੇਵਾ ਕਰ ਰਿਹਾ। ਉਸ ਬੰਦੇ ਨੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਮੰਨ ਕੇ ਵੀ ਸਰਕਾਰਾਂ ਸਾਡੇ ਨਾਂ ਦੀਆਂ ਕੋਈ ਚੀਜ਼ਾਂ ਨਹੀਂ, ਸਾਡੀਆਂ ਇਹ ਵਿਰੋਧੀ ਨੇ, ਤੇ ਉਸ ਨੇ ਉਸ ਚੀਜ਼ਾਂ ਨੂੰ ਦੇਖਦੇ ਹੋਏ ਉਹਨੇ ਸਲਫਾਸ ਦੀਆਂ ਜਿਹੜੀ ਗੋਲੀ ਆ ਉਹ ਲੈ ਲਈ। ਪਰ ਕੱਲ੍ਹ ਤੱਕ ਸਾਨੂੰ ਜੋ ਲੱਗਦਾ ਸੀ ਕਿ ਸਾਡਾ ਸਾਥੀ ਜ਼ਰੂਰ ਸਾਡੇ 'ਚ ਵਾਪਸ ਆਊਗਾ, ਪਰ ਕੁਦਰਤ ਨੂੰ ਜੋ ਮਨਜ਼ੂਰ ਹੈ ਤੇ ਉਹ ਸਾਡਾ ਸਾਥੀ ਆ ਜਿਹੜਾ ਅੱਜ ਸ਼ਹੀਦ ਹੋ ਗਿਆ, ਜਿਹਦੀ ਸ਼ਹੀਦੀ ਦੀ ਜ਼ਿੰਮੇਵਾਰੀ ਆ ਇੱਥੋਂ ਦੀ ਪੰਜਾਬ ਸਰਕਾਰ ਦੀ, ਇੱਥੋਂ ਦੀ ਸੈਂਟਰ ਸਰਕਾਰ ਦੀ ਤੇ ਇਹਨਾਂ ਸਰਕਾਰਾਂ ਦੀ ਉਹ ਜ਼ਿੰਮੇਵਾਰੀ ਆ, ਕਿਉਂਕਿ ਜੇ ਸੱਚੀ ਮੁੱਚੀ ਉਹਦਾ ਇਲਾਜ ਵਧੀਆ ਹੁੰਦਾ ਤਾਂ ਉਹ ਸਾਡਾ ਸਾਥੀ ਸਾਡੇ ਤੋਂ ਨਾ ਵਿਛੜਦਾ।
ਸੋ ਬਿਲਕੁਲ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ 12 ਵਜੇ ਤੋਂ 3 ਵਜੇ ਤੱਕ, ਉਸ ਨੂੰ ਲੈ ਕੇ ਅੱਜ ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਉੱਪਰ ਪੂਰਨ ਤੌਰ ਤੇ ਜਿਹੜਾ ਕਿ ਧਰਨਾ ਲਗਾਇਆ ਗਿਆ ਕਿ ਕੋਈ ਵੀ ਰੇਲ ਇੱਥੋਂ ਨਹੀਂ ਲੰਘਣ ਦਿੱਤੀ ਜਾਏਗੀ। ਤੇ ਰਣਜੋਤ ਸਿੰਘ ਜੀ ਦੀ ਡੈਥ ਹੋਈ ਹੈ, ਉਸ ਨੂੰ ਲੈ ਕੇ ਅੱਜ ਪਹਿਲੇ ਸ਼ੁਰੂ ਕਰਨ ਤੋਂ ਪਹਿਲੇ ਹੀ ਮੌਨ ਵਰਤ ਜਿਹੜਾ ਹੈਗਾ ਕਿਸਾਨ ਜਥੇਬੰਦੀ ਵੱਲੋਂ ਰੱਖਿਆ ਗਿਆ, ਉਹਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਧਰਨਾ ਸ਼ੁਰੂ ਕੀਤਾ ਗਿਆ। ਤੇ ਤੁਹਾਨੂੰ ਤਸਵੀਰਾਂ ਮੈਂ ਵਿਖਾ ਕਿਸ ਤਰ੍ਹਾਂ ਨਾਲ ਕਿਸਾਨ ਜਥੇਬੰਦੀ ਜਿਹੜੀ ਕਿ ਸਟੇਸ਼ਨ ਦੇ ਉੱਪਰ ਬੈਠੇ ਹੋਏ ਨਜ਼ਰ ਆ ਰਹੇ ਨੇ ਤੇ ਸਪੀਚ ਵਗੈਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਹੜੀ ਬੀਬੀਆਂ ਨੇ ਉਹ ਵੀ ਇੱਥੇ ਪਹੁੰਚੀ ਹੋਈ ਨੇ, ਨਜ਼ਰ ਆ ਰਹੀਆਂ ਨੇ, ਕਾਫੀ ਜ਼ਿਆਦਾ ਜਿਹੜੀ ਬੀਬੀਆਂ ਉਹ ਵੀ ਇੱਥੇ ਪਹੁੰਚੀ ਹੋਏ ਨੇ। ਤੇ ਇਹਨਾਂ ਦਾ ਕਹਿਣਾ ਕਿ ਜਦ ਤੱਕ ਸਰਕਾਰ ਸਾਡੀ ਮੰਗਾਂ ਨਹੀਂ ਪੂਰੀ ਕਰਦੀ, ਉਹ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਧਰਨਾ ਲਗਾ ਕੇ ਰੱਖਾਂਗੇ ਤੇ ਇਸੇ ਤਰ੍ਹਾਂ ਹੀ ਟ੍ਰੇਨਾਂ ਰੋਕਦੇ ਰਵਾਂਗੇ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।